ਬਿਠਾਓ ਗੱਡੀ 'ਚ ਬਿਠਾਓ।
ਲਿਆ ਵੀ ਲਿਆ। ਵਿੱਚ ਵੜ ਜਾਓ, ਉਹ ਭੱਜ ਕੇ ਚਾਰੇ ਵਿੱਚ ਚੜੋ।
ਲੈ ਕੇ ਆਓ, ਬਾਹਰ ਕੱਢੋ। ਆ ਜਾਓ ਅੱਗੇ, ਉਹ ਪਿਛਲੀ ਗੱਡੀ ਬੈਠੋ, ਪਿਛਲੀ ਗੱਡੀ ਬੈਠੋ, ਉਹ ਪਿਛਲੀ ਗੱਡੀ। ਆ ਗੱਡੀ 'ਚ ਬਿਠਾ ਲਓ। ਹਾਂ, ਲੈ ਜਾਓ।
ਚੱਲ ਲੈ ਸਨੀ।
ਬਿਠਾਓ ਗੱਡੀ 'ਚ ਬਿਠਾਓ।
ਲਿਆ ਵੀ ਲਿਆ। ਵਿੱਚ ਵੜ ਜਾਓ, ਉਹ ਭੱਜ ਕੇ।
ਹਾਂਜੀ, ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀ ਸਰ ਤੇ ਡੀਐਸਪੀ ਦੀ ਅਗਵਾਈ ਹੇਠ ਕੱਲ੍ਹ ਇੱਕ ਚੈਕਿੰਗ ਮੁਹਿੰਮ ਅਸੀਂ ਸ਼ੁਰੂ ਕੀਤੀ ਸੀਗੀ ਹੋਟਲਾਂ ਦੀ, ਜੋ ਏਰੀਏ ਦੇ ਜਿੰਨੇ ਵੀ ਹੋਟਲ ਹੈਗੇ ਉਹਨਾਂ ਦੀ ਸਿੰਗਲ ਬਾਈ ਸਿੰਗਲ ਆਪਾਂ ਚੈਕਿੰਗ ਕੀਤੀ ਤੇ ਦੌਰਾਨੇ ਚੈਕਿੰਗ ਰਾਤ ਨੂੰ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਚਲੋ ਇੱਥੇ ਵੀ ਕਿਤੇ ਨਾ ਕਿਤੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਤੇ ਉਸੇ ਮੁਹਿੰਮ ਨੂੰ ਅਸੀਂ ਅੱਗੇ ਵਿੱਢਦੇ ਹੋਏ ਕੱਲ੍ਹ ਰਾਤੀ ਅਸੀਂ ਆਪਣੇ ਜਿਹੜੇ ਜ਼ੀਰਕਪੁਰ ਥਾਣੇ ਦੇ ਏਰੀਏ ਦੇ ਵਿੱਚ ਜਿਹੜੇ ਪੈਂਦੇ ਹੋਟਲ ਉਹਨਾਂ 'ਤੇ ਅਸੀਂ ਰੇਡ ਕੀਤੀ ਹੈਗੀ। ਤੇ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੇ ਅਸੀਂ ਹੋਟਲ ਦੇ ਵਿੱਚ ਹੋਟਲ ਇੱਕ welcome to Rosewood welcome to hotel ਆ ਤੇ ਇੱਕ ਹੈਗਾ ਜੀ hotel well hotel welcome to Haryana. ਜਦੋਂ ਇਹਨਾਂ ਦੌਰਾਨ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਦੇਹ ਵਪਾਰ ਦਾ ਧੰਦਾ ਹੋਣਾ ਪਾਇਆ ਗਿਆ ਤੇ ਉੱਥੇ ਜਿਹੜੀਆਂ ਵਿਕਟਿਮ ਲੜਕੀਆਂ ਸੀਗੀਆਂ ਜੀ ਉਹਨਾਂ ਨੂੰ ਉੱਥੇ ਰਿਕਵਰ ਕੀਤਾ, ਉੱਥੇ ਲੜਕੇ ਤੇ ਇੱਕ ਹੋਟਲ ਦਾ ਮੈਨੇਜਰ ਹੈਗਾ ਉੱਥੇ ਕਾਬੂ ਕੀਤਾ। ਅ, ਜਿਸ ਉਪਰੰਤ ਇਹਨਾਂ ਦੇ ਉੱਤੇ ਦੋਨੋਂ ਹੋਟਲ ਤੇ ਹੋਟਲ ਦੇ ਮਾਲਕਾਂ ਤੇ ਮੈਨੇਜਰ ਤੇ ਜਿਹੜੇ ਉੱਥੇ ਸਟਾਫ ਲੜਕਾ ਸੀਗਾ ਉਹਨਾਂ ਦੇ ਉੱਤੇ ਅਸੀਂ ਮੁਕੱਦਮਾ ਨੰਬਰ ਦੋ ਸੌ ਅੱਠ ਜਿਹੜਾ ਹੈਗਾ ਜੀ ਅੰਡਰ ਸੈਕਸ਼ਨ ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕ ਐਕਟ ਅਸੀਂ ਦਰਜ ਕੀਤਾ ਤੇ ਦਰਜ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੇ ਸਪੁਰਦ ਕੀਤਾ ਤੇ ਜਿਹੜੇ ਮਾਲਕ ਆ ਉਹਨੂੰ ਮੈਨੇਜਰ ਨੂੰ ਤੇ ਜਿਹੜਾ ਹੋਰ ਉੱਥੇ ਉਹਨਾਂ ਦੇ ਨਾਲ ਦੇ ਅ, ਸੀਗੇ ਅ, ਬੰਦੇ ਜਿਹੜੇ ਇਨਵੋਲਵ ਸੀ ਉਹਨਾਂ ਨੂੰ ਅਰੈਸਟ ਕੀਤਾ ਹੈ। ਟੋਟਲ ਦਸ ਬੰਦਿਆਂ ਦੇ ਖਿਲਾਫ ਹੋਇਆ, ਜਿਹਦੇ ਵਿੱਚੋਂ ਸੱਤ ਦੀ ਅਰੈਸਟ ਹੋ ਚੁੱਕੀ ਹੈ ਤੇ ਦੋ ਇੱਕ ਮਾਟ ਇੱਕ ਮਾਲਕ ਦਾ ਹੋਟਲ ਹੈਗਾ ਤੇ ਇੱਕ ਉਹਦਾ ਮੈਨੇਜਰ ਹੈਗਾ, ਉਹ ਹਲੇ ਫਰਾਰ ਚੱਲ ਰਿਹਾ, ਜਿਹਨੂੰ ਜਲਦੀ ਅਰੈਸਟ ਕਰ ਲਿੱਤਾ ਜਾਏਗਾ।
ਕਿੰਨੇ ਟਾਈਮ ਤੋਂ ਇਹ ਕੰਮ ਚੱਲ ਰਿਹਾ?
ਇਹ ਇਹਦੇ ਦੌਰਾਨ ਇਹ ਪਹਿਲਾਂ ਕਿਸੇ ਹੋਰ ਹੋਟਲ ਦੇ ਵਿੱਚ ਸੀਗਾ ਜੀ, ਜਿਹੜਾ ਇਹਦਾ ਉਹ ਮੈਨੇਜਰ ਹੈਗਾ ਜੀ ਕਿਸੇ ਹੋਰ ਕੰਮ ਕਰਦਾ ਸੀਗਾ ਪੰਚਕੂਲੇ ਦੇ ਵਿੱਚ ਤੇ ਇੱਥੇ ਰੀਸੈਂਟਲੀ ਹਲੇ ਚਾਰ ਤੋਂ ਪੰਜ ਮਹੀਨੇ ਤੋਂ ਪਹਿਲਾਂ ਹੀ ਉਰੇ ਸ਼ਿਫਟ ਹੋਇਆ ਸੀਗਾ ਜੀ।
ਇਹ ਰਹਿਣ ਵਾਲੇ।